ਕਿੱਦਾਂ ਠੱਗੀ ਹੋ ਗਈ ਤੁਹਾਡੇ ਨਾਲ ਇੰਨੇ ਲੋਕਾਂ ਦੇ ਨਾਲ?
ਇਹ ਅਨੰਦਪੁਰ ਸਾਹਿਬ ਤੋਂ ਕਿਸੇ ਦਾ ਕੋਈ ਰਿਲੇਟਿਵ ਦਾ ਪ੍ਰਿਤਪਾਲ ਸਿੰਘ ਨਾਲ, ਜੋ ਕਿ ਪੰਜਾਬ ਬਿਜਲੀ ਬੋਰਡ ਵਿੱਚ ਰੋਪੜ ਥਰਮਲ ਪਲਾਂਟ 'ਚ ਜੇਈ ਦੀ ਪੋਸਟ ਤੇ ਤਾਇਨਾਤ ਹੈ।
ਸਾਰੇ ਮੈਨੂੰ ਲੱਗਦਾ ਬੰਦੇ ਹੀ ਗੁਰਸਿੱਖ ਠੱਗੇ ਆ ਜਿੰਨੇ ਹੈਗੇ, ਇਹ ਸਾਰੇ ਦਾੜੇ ਪ੍ਰਕਾਸ਼ ਆ, ਪੱਗਾਂ ਬੰਨੀਆਂ ਹੋਈਆਂ।
ਉਹ ਤਾਂ ਜਿਹੜੇ ਗੁਰਸਿੱਖ ਤਾਂ ਹੈਗੇ ਹੈਗੇ, ਜਿਹੜੇ ਮੋਨੇ ਬੰਦੇ ਉਹਨਾਂ ਨੂੰ ਧੱਕੇ ਅੰਮ੍ਰਿਤ ਛਕਾਇਆ ਵੀ ਅੰਮ੍ਰਿਤ ਛਕੋਗੇ ਤਾਂ ਤੁਸੀਂ ਜਾਓਗੇ। ਤੇ ਇਹਨਾਂ ਦਾ ਬੇਟਾ ਜਸਕਵਰ ਸਿੰਘ ਤੇ ਇਹਨਾਂ ਦੀ ਧਰਮ ਪਤਨੀ ਹੈ, ਉਹ ਅਕੈਡਮੀ ਚਲਾਉਂਦੀ ਹੈ, ਮਾਤਾ ਸਾਹਿਬ ਕੌਰ ਅਕੈਡਮੀ।
ਮੰਮੀ ਨੂੰ ਕਹਿੰਦੇ ਮਾਤਾ ਸਾਹਿਬ ਕੋਲੇ ਧੀ ਹੈਗੀਆਂ, ਪੈਸੇ ਮੈਂ ਦਵਾਵਾਂਗੀ। ਸੁਰਜੀਤ ਕੌਰ ਕਹਿੰਦੀ।
ਅੱਛਾ ਜੀ।
ਹਾਂਜੀ।
ਆਪਣੇ ਆਪ ਨੂੰ ਕਿਹਾ ਵੀ ਮੈਂ ਮਾਤਾ ਸਾਹਿਬ ਕੌਰ ਦੀ ਧੀ ਆ, ਪੈਸੇ ਮੈਂ ਦਵਾਵਾਂ।
ਦਵਾਵਾਂਗੀ।
ਕਿੰਨੇ ਪੈਸੇ ਤੁਹਾਡੇ, ਕਿੰਨੇ ਪੈਸੇ ਆ?
ਮੇਰੇ ਹੈਗੇ 7.5 ਲੱਖ ਰੁਪਏ।
ਮਾਤਾ ਜੀ ਤੁਹਾਡਾ?
ਮੇਰੇ ਪੈਸੇ 5 ਲੱਖ ਰੁਪਈਆ ਆ।
ਮੇਰਾ 8 ਲੱਖ ਹੈ ਜੀ।
ਸਾਡਾ 5 ਲੱਖ।
ਮੇਰਾ 8 ਲੱਖ ਹੈ ਜੀ।
ਅੱਛਾ, ਤੁਹਾਡਾ ਬਾਈ ਜੀ?
7.5 ਲੱਖ ਜੀ।
R1 visa religious?
Religious visa ਹੁੰਦਾ ਹੈ, ਇਹ ਰਾਗੀ ਢਾਡੀਆਂ ਲਈ ਵੀਜ਼ਾ ਹੁੰਦਾ ਹੈ। ਤੇ ਉਹਨਾਂ ਨੇ ਦੱਸਿਆ ਵੀ ਸਾਨੂੰ ਉੱਥੇ ਸਾਡੇ ਟਰੱਕ ਯਾਰਡ ਵੀ ਹੈਗੇ ਆ, ਸਾਨੂੰ ਗੁਰਦੁਆਰੇ 'ਚ ਵੀ ਲੋੜ ਹੈ ਬੰਦਿਆਂ ਦੀ।
ਤੁਹਾਨੂੰ ਏਜੰਟ ਨੇ ਨਹੀਂ ਠੱਗਿਆ, ਤੁਹਾਨੂੰ ਧਾਰਮਿਕ ਬੰਦੇ ਠੱਗ ਗਏ।
ਬਸ ਜੀ ਬਸ। ਤੇ ਇਹਨਾਂ ਨੇ ਸਾਨੂੰ ਇਹ ਕਿਹਾ ਵੀ ਤੁਸੀਂ ਮਨਪ੍ਰੀਤ ਸਿੰਘ ਖੁਰਾਨੇ ਦੇ ਅਕਾਊਂਟ ਦੇ ਵਿੱਚ ਪੈਸੇ ਪਾ ਦਿਓ ਤੇ ਅਸੀਂ ਤੁਹਾਨੂੰ 100% ਤੁਹਾਨੂੰ ਵੀਜ਼ਾ ਲੈ ਕੇ ਦੇਵਾਂਗੇ। ਤੇ ਉਹਦੇ ਬਾਅਦ ਵਿੱਚ ਜਦੋਂ ਹੁਣ ਇਹ ਫਰੋਡਬਾਜ਼ੀ ਹੋ ਗਈ ਸਾਰੀ, ਹੁਣ ਉਹ ਸਾਨੂੰ ਹੱਥ ਨਹੀਂ ਫੜਾਉਂਦੇ ਉਹ।
ਮਤਲਬ ਉਹ ਫਿਰ ਗੱਲ ਹੋ ਗਈ ਵੀ ਮਾਥੇ ਤਿਲਕ ਹੱਥ ਮਾਲਾ ਬਾਨਾ, ਲੋਗਨ ਰਾਮ ਖਿਲਾਉਣਾ ਜਾਣਾ।
ਨਾ, ਹਾਂਜੀ ਹਾਂਜੀ, ਇਹ ਸਾਰੀ ਜਿਹੜੀ ਮਹਾਰਾਜ ਦੀ ਬਾਣੀ ਹੈ ਇਹ ਉਹ ਤਾਂ ਰੋਜ਼ ਪੜ੍ਹਦੇ ਆ ਉਹ।
ਪੜ੍ਹਦੇ ਵੀ ਹੋਣੇ ਫਿਰ ਉਹ?
ਉਹਨਾਂ ਮਹਾਰਾਜ ਦਾ ਘਰੇ ਪ੍ਰਕਾਸ਼ ਕਰਿਆ ਹੋਇਆ, ਜੇ ਤੁਸੀਂ ਘਰੇ ਜਾਓ ਤੁਹਾਨੂੰ ਉਹਨਾਂ ਨੇ ਗੱਲ ਨਹੀਂ ਆਣ ਦੇਣੀ, ਉਹਨਾਂ ਸਾਰਾ ਜਿਹੜੀ ਤੁਹਾਨੂੰ ਤੁੱਕਾ ਸੁਣਾਉਣੀ ਆ ਉਹਨਾਂ ਨੇ।
ਉਹਦਾ ਮਤਲਬ ਨਹੀਂ ਉਹਨਾਂ ਨੂੰ ਸਮਝ ਆਇਆ।
ਪਰ ਇਹ ਬੰਦੇ ਸਾਰੇ ਠੱਗ ਹੈ।
ਉਹਨਾਂ ਨੇ ਜਾਣ ਕੇ ਕੀਤੀ ਆ ਜਾਂ ਅਣਜਾਣ ਪੁਣੇ ਚ ਉਹਨਾਂ ਤੋਂ ਹੋਈ ਆ, ਤੁਹਾਨੂੰ ਕੀ ਲੱਗਦਾ?
ਦੇਖੋ ਜੀ, ਜੇ ਉਹ ਬੰਦੇ ਸੱਚੇ ਹੁੰਦੇ ਉਹ ਸਾਡੇ ਨਾਲ ਖੜਦੇ ਆ ਕੇ, ਫੋਨ ਬੰਦ ਨਾ ਕਰਦੇ ਆਪਣੇ। ਹੁਣ ਉਹ ਕਹਿੰਦੇ ਤੁਹਾਡਾ ਤੇ ਸਾਡਾ ਕੋਈ ਲੈਣਾ ਦੇਣਾ ਨਹੀਂ ਹੈ, ਤੁਸੀਂ ਜਿਹੜੇ ਪੈਸੇ ਪਾਏ ਆ ਤੁਸੀਂ ਉਹਦੇ ਕੋਲ ਲਓ ਜਾ ਕੇ ਜਿਹਦੇ ਤੁਸੀਂ ਅਕਾਊਂਟ ਦੇ ਵਿੱਚ ਪਾਏ ਆ। ਤੁਸੀਂ ਕੋਠੀ ਦੇਖੋਗੇ ਜਾ ਕੇ, ਤੁਸੀਂ ਕਹੋਗੇ ਵਾਹ, ਜੇਈ ਸਾਹਿਬ ਦੀ ਕੋਠੀ ਹੈ ਇਹ, ਉਹ ਤਾਂ ਕਿਸੇ ਮਿਨਿਸਟਰ ਦੀ ਕੋਠੀ ਲੱਗਦੀ ਹੈ, ਐਡੀ ਵੱਡੀ ਕੋਠੀ ਪਾਈ ਫਿਰਦੇ ਆ।
150 ਬੰਦਾ ਜੀ ਜਨਾਬ।
ਤੁਸੀਂ ਵੀ ਬਾਪੂ ਜੀ ਝਾਂਸੇ ਜਾ ਗਏ?
ਵਿੱਚ ਹੈ ਜੀ।
ਤੁਸੀਂ ਆਪ ਜਾਣਾ ਸੀ, ਕਿਹਨੇ ਜਾਣਾ ਸੀ?
30 ਲੱਖ ਮੇਰੇ ਪੋਤੇ ਪੋਤੀਆਂ ਦੀਆਂ ਨੂੰਹਾਂ ਦੀਆਂ, ਉਹਨਾਂ ਦੇ ਨਾਲ 35 ਲੱਖ ਰੁਪਏ ਦੀ ਠੱਗੀ ਮੇਰੇ ਨਾਲ।
ਜੇ ਤੁਸੀਂ ਗੱਲ ਪੁੱਛ ਰਹੇ ਹੋ ਵਾਰ-ਵਾਰ ਕਿ ਕਿਸ ਤਰ੍ਹਾਂ ਠੱਗਿਆ ਗਿਆ, ਸਵੇਰੇ ਉਹ ਬੰਦਾ ਜਦੋਂ ਤੱਕ ਅਰਦਾਸ ਨਹੀਂ ਹੁੰਦੀ, ਪ੍ਰਸ਼ਾਦ ਨਹੀਂ ਵਰਤਦਾ, ਉਦੋਂ ਤੱਕ ਕਿਸੇ ਨਾਲ ਗੱਲ ਨਹੀਂ ਕਰਦਾ। ਜਦੋਂ ਪ੍ਰਸ਼ਾਦ ਛਕ ਕੇ ਪ੍ਰਿਤਪਾਲ ਸਿੰਘ ਆਉਂਦਾ ਹੱਥ ਧੋ ਕੇ, ਤੇ ਉਹਨੂੰ ਕਹਿੰਦਾ ਹਰਵਿੰਦਰ ਸਿੰਘ ਅੱਜ ਮਹਾਰਾਜ ਦਾ ਹੁਕਮ ਹੋਇਆ ਵੀ ਤੁਹਾਡਾ ਬੇੜਾ ਪਾਰ ਕਰ ਦਈਏ, ਅਮਰੀਕਾ ਭੇਜ ਦਈਏ ਤੁਹਾਨੂੰ, ਤੁਹਾਨੂੰ ਜ਼ਰੂਰਤ ਹੈ।
ਅਮਰੀਕਾ ਭੇਜ ਦਈਏ ਤੁਹਾਨੂੰ।
ਜਿਹੜਾ ਬੰਦਾ ਤਖਤ ਸਾਹਿਬ ਦੇ ਵਿਹੜੇ ਵਿੱਚ ਖੜ ਕੇ ਐਸੀ ਗੱਲ ਕਰੂਗਾ, ਉਹ ਤੇ ਵਿਸ਼ਵਾਸ ਕਿਵੇਂ ਨਾ ਕਰੂਗਾ ਬੰਦਾ?
ਵੇਖ ਦਿਖਾਇਓ ਜਗਤ ਕੋ ਲੋਗਨ ਕੋ ਵਸ ਕੀ।
ਉਹ ਖੁਦ ਇੱਕ ਸਰਕਾਰੀ ਪੋਸਟ ਹੋਣ ਦੇ ਬਾਵਜੂਦ ਵੀ ਉਹਦਾ ਕਿ ਢਿੱਡ ਫੇਰ ਨਹੀਂ ਭਰ ਰਿਹਾ ਜੀ, ਔਰ ਬੇਟਾ ਐਡਵੋਕੇਟ ਦੀ ਪੋਸਟ ਦੇ ਦਾ।
ਗੁਰਦੁਆਰਾ ਅੰਬ ਸਾਹਿਬ ਮੋਹਾਲੀ ਵਿਖੇ ਖੜੇ ਆ, ਜਿੱਥੇ ਕਿ ਇੱਕ ਇਕੱਠ ਸੱਦਿਆ ਗਿਆ ਸੀ, ਜਿਸ ਦੇ ਵਿੱਚ ਉਹ ਪੀੜਤ ਲੋਕ ਆਏ ਜਿਹੜੇ ਇਮੀਗ੍ਰੇਸ਼ਨ ਏਜੰਟਾਂ ਦੀ ਠੱਗੀ ਦਾ ਸ਼ਿਕਾਰ ਹੋਏ। ਅੰਬ ਸਾਹਿਬ ਮੋਹਾਲੀ ਵਿਖੇ ਖੜੇ ਆ, ਪਰ ਮੇਰੇ ਪਿੱਛੇ ਲੋਕ ਸਾਰੇ ਅਨੰਦਪੁਰ ਸਾਹਿਬ ਦੇ ਆ। ਇਹ 15 ਤੋਂ 20 ਜਣੇ ਇੱਥੇ ਪਹੁੰਚੇ ਆ ਜਿਹੜੇ ਕਿ ਇੱਕ ਵੱਡੀ ਠੱਗੀ ਦਾ ਸ਼ਿਕਾਰ ਹੋਏ ਆ। ਜੇ ਇਹਨਾਂ ਦਾ ਇਕੱਠਾ ਕਰਕੇ ਉਹ ਸਾਰਾ ਠੱਗੀ ਦਾ ਪੁਲੰਦਾ ਦੇਖਿਆ ਜਾਵੇ ਤਾਂ 3-4 ਕਰੋੜ ਦੀ ਠੱਗੀ ਨਾ 15 ਬੰਦਿਆਂ ਨਾਲ ਹੀ ਵੱਜੀ ਹੋਈ ਆ। ਤਾਂ ਉਹ ਕੌਣ ਏਜੰਟ ਆ, ਕਿਉਂ ਉਹ ਇਹ ਠੱਗੀ ਮਾਰ ਗਿਆ, ਕਿਉਂ ਉਹਦੇ ਉੱਤੇ ਕੋਈ ਕਾਰਵਾਈ ਨਹੀਂ ਹੋਈ, ਕੰਪਲੇਂਟਾਂ ਤੋਂ ਬਾਅਦ ਵੀ ਕੁਝ ਕਿਉਂ ਨਹੀਂ ਬਣ ਰਿਹਾ? ਬਹੁਤ ਸਾਰੇ ਸਵਾਲ ਇਹਨਾਂ ਤੋਂ ਹੀ ਲਵਾਂਗੇ। ਸੋ ਗੱਲਬਾਤ ਕਰਦੇ ਆ। ਬਾਈ ਜੀ, ਕਿੰਨੇ ਬੰਦੇ ਆਏ ਆ? ਸਾਰੇ ਅਨੰਦਪੁਰ ਸਾਹਿਬ ਦੇ ਇਹ?
ਹਾਂਜੀ, ਸਾਰੇ ਅਨੰਦਪੁਰ ਸਾਹਿਬ ਦੇ ਆ ਜੀ।
ਤੇ ਫਿਰ ਇਹ ਕਿੱਦਾਂ ਠੱਗੀ ਹੋ ਗਈ ਤੁਹਾਡੇ ਨਾਲ ਇੰਨੇ ਲੋਕਾਂ ਦੇ ਨਾਲ?
ਇਹ ਅਨੰਦਪੁਰ ਸਾਹਿਬ ਤੋਂ ਕਿਸੇ ਦਾ ਕੋਈ ਰਿਲੇਟਿਵ ਦਾ ਪ੍ਰਿਤਪਾਲ ਸਿੰਘ ਨਾਲ, ਜੋ ਕਿ ਪੰਜਾਬ ਬਿਜਲੀ ਬੋਰਡ ਵਿੱਚ ਰੋਪੜ ਥਰਮਲ ਪਲਾਂਟ 'ਚ ਜੇਈ ਦੀ ਪੋਸਟ ਤੇ ਤਾਇਨਾਤ ਹੈ। ਕੁਛ ਉਹਦੇ ਨਾਲ ਰਿਲੇਟਿਵ ਆ ਬੰਦੇ, ਕੁਛ ਸਾਡੇ ਨਾਲ ਰਿਲੇਟਿਵ ਹੋ ਗਏ, ਜਿਹਨੇ ਸਾਨੂੰ ਦੱਸਿਆ ਵੀ ਪ੍ਰਿਤਪਾਲ ਸਿੰਘ USA R1 visa ਦਵਾ ਰਿਹਾ ਹੈ ਤੇ ਉਹਨਾਂ ਨੇ ਸਾਨੂੰ ਆਫਰ ਕੀਤੀ ਹੈ ਵੀ 8 ਲੱਖ ਵਿੱਚ ਇਹਨੂੰ ਵੀਜ਼ਾ ਦਵਾਵਾਂਗੇ। ਤੇ ਅਸੀਂ 8 ਲੱਖ ਉਹਨਾਂ ਦੇ ਕਹਿਣ ਤੇ ਹੈ ਵੀ ਮਨਪ੍ਰੀਤ ਦਾ ਅਕਾਊਂਟ ਦਾ ਸਾਨੂੰ ਮਨਪ੍ਰੀਤ ਨਾਂ ਦੇ ਅਕਾਊਂਟ ਦਿੱਤਾ, ਉਹ 'ਚ ਅਸੀਂ ਟ੍ਰਾਂਸਫਰ ਕਰ ਦਿੱਤੇ।
ਤੁਹਾਨੂੰ ਇਹ ਦੱਸਿਆ ਕਿਸੇ ਨੇ ਕਿ ਅਮਰੀਕਾ ਦਾ ਵੀਜ਼ਾ ਮਿਲ ਰਿਹਾ ਹੈ?
ਹਾਂਜੀ, ਅਮਰੀਕਾ ਦਾ R1 visa ਦੇ ਰਹੇ ਆ ਵੀ।
R1 visa.
ਹਾਂਜੀ, ਜੋ ਕਿ ਆਰਮੀ ਧਰਮ ਅਮਰੀਕਾ ਵਿੱਚ ਗੁਰਦੁਆਰਾ ਸਾਹਿਬ ਦੇ ਵਿੱਚ ਕੰਮ ਕਰਨ ਲਈ ਵਰਕਰਾਂ ਦੀ ਲੋੜ ਹੈ।
R1 visa religious
Religious visa ਹੁੰਦਾ ਹੈ, ਇਹ ਰਾਗੀ ਢਾਡੀਆਂ ਲਈ ਵੀਜ਼ਾ ਹੁੰਦਾ ਹੈ। ਤੇ ਉਹਨਾਂ ਨੇ ਦੱਸਿਆ ਵੀ ਸਾਨੂੰ ਉੱਥੇ ਸਾਡੇ ਟਰੱਕ ਯਾਰਡ ਵੀ ਹੈਗੇ ਆ, ਸਾਨੂੰ ਗੁਰਦੁਆਰੇ 'ਚ ਵੀ ਲੋੜ ਹੈ ਬੰਦਿਆਂ ਦੀ, ਤੇ ਸਾਨੂੰ ਵੀ ਇੱਦਾਂ ਅਲੱਗ-ਅਲੱਗ ਵੇਅਰ ਹਾਊਸ ਵੀ ਹੈ ਸਾਡੇ ਉੱਥੇ।
ਫਿਰ ਤੁਹਾਨੂੰ ਏਜੰਟ ਨੇ ਨਹੀਂ ਠੱਗਿਆ, ਤੁਹਾਨੂੰ ਧਾਰਮਿਕ ਬੰਦੇ ਠੱਗ ਗਏ।
ਬਸ ਜੀ ਬਸ। ਇਹ
ਕੌਣ ਆ ਬੰਦੇ, ਕਿੱਦਾਂ ਦੇ ਧਾਰਮਿਕ ਬੰਦੇ ਆ ਇਹ?
ਇਹ ਦੇਖੋ ਜੀ, ਹਾਂਜੀ, ਇਹ ਅਖੰਡ ਕੀਰਤਨੀ ਜਥੇ ਨਾਲ ਰਿਲੇਟਡ ਹੈ ਇਹ ਬੰਦੇ।
ਇਹ ਕੀਰਤਨ ਕਰਨੇ ਵਾਲੇ ਜਾਂ ਕਿੱਦਾਂ ਦੇ ਆ?
ਇਹ ਜਦੋਂ ਅਨੰਦਪੁਰ ਸਾਹਿਬ ਅਖੰਡ ਕੀਰਤਨੀ ਸਮਾਗਮ ਹੁੰਦਾ, ਇਹ ਇਹਨੂੰ ਆਰਗੇਨਾਈਜ਼ ਕਰਦੇ ਆ। ਜਿਹੜਾ ਇਹ ਪ੍ਰਿਤਪਾਲ ਸਿੰਘ ਜੇਈ ਹੈ ਤੇ ਇਹਨਾਂ ਦਾ ਬੇਟਾ ਜਸਕਵਰ ਸਿੰਘ ਤੇ ਇਹਨਾਂ ਦੀ ਧਰਮ ਪਤਨੀ ਹੈ, ਉਹ ਅਕੈਡਮੀ ਚਲਾਉਂਦੀ ਹੈ, ਕਿਆ ਨਾਮ, ਮਾਤਾ ਸਾਹਿਬ ਕੌਰ ਅਕੈਡਮੀ। ਤੇ ਇਹਨਾਂ ਨੇ ਸਾਨੂੰ ਇਹ ਕਿਹਾ ਵੀ ਤੁਸੀਂ ਮਨਪ੍ਰੀਤ ਸਿੰਘ ਖੁਰਾਨੇ ਦੇ ਅਕਾਊਂਟ ਦੇ ਵਿੱਚ ਪੈਸੇ ਪਾ ਦਿਓ ਤੇ ਅਸੀਂ ਤੁਹਾਨੂੰ 100% ਤੁਹਾਨੂੰ ਵੀਜ਼ਾ ਲੈ ਕੇ ਦੇਵਾਂਗੇ ਤੇ ਸਾਰੀ ਸਾਡੀ ਜ਼ਿੰਮੇਵਾਰੀ। ਜੇ ਨਹੀਂ ਵੀਜ਼ਾ ਤੁਹਾਨੂੰ ਮਿਲਦਾ, ਅਸੀਂ ਆਪ ਤੁਹਾਨੂੰ, ਚਾਹੇ ਸਾਨੂੰ ਆਪਣਾ ਘਰ ਵੇਚਣਾ ਪਵੇ, ਅਸੀਂ ਤੁਹਾਨੂੰ ਤੁਹਾਡੇ ਸਾਰੇ ਪੈਸੇ ਵਾਪਸ ਕਰਾਵਾਂਗੇ। ਤੇ ਇੱਦਾਂ ਸਾਨੂੰ ਕਿਹਾ ਗਿਆ।
ਇਸ ਤਰ੍ਹਾਂ ਕਿਹਾ ਗਿਆ ਤੁਹਾਨੂੰ।
ਤੇ ਉਹਦੇ ਬਾਅਦ ਵਿੱਚ ਜਦੋਂ ਹੁਣ ਇਹ ਫਰੋਡਬਾਜ਼ੀ ਹੋ ਗਈ ਸਾਰੀ, ਹੁਣ ਉਹ ਸਾਨੂੰ ਹੱਥ ਨਹੀਂ ਫੜਾਉਂਦੇ ਉਹ।
ਮਤਲਬ ਉਹ ਫਿਰ ਗੱਲ ਹੋ ਗਈ ਵੀ ਮਾਥੇ ਤਿਲਕ ਹੱਥ ਮਾਲਾ ਬਾਨਾ, ਲੋਗਨ ਰਾਮ ਖਿਲਾਉਣਾ ਜਾਣਾ।
ਨਾ ਨਾ, ਹਾਂਜੀ ਹਾਂਜੀ, ਇਹ ਸਾਰੀ ਜਿਹੜੀ ਮਹਾਰਾਜ ਦੀ ਬਾਣੀ ਹੈ ਇਹ ਉਹ ਤਾਂ ਰੋਜ਼ ਪੜ੍ਹਦੇ ਆ ਉਹ।
ਇਹ ਪੜ੍ਹਦੇ ਵੀ ਹੋਣੇ ਫਿਰ ਉਹ,
ਉਹਨੇ ਮਹਾਰਾਜ ਦਾ ਘਰੇ ਪ੍ਰਕਾਸ਼ ਕਰਿਆ ਹੋਇਆ।
ਫਿਰ ਉਹਦਾ ਮਤਲਬ ਨਹੀਂ ਉਹਨਾਂ ਨੂੰ ਸਮਝ ਆਇਆ।
ਜੇ ਤੁਸੀਂ ਘਰੇ ਜਾਓ ਤੁਹਾਨੂੰ ਉਹਨਾਂ ਨੇ ਗੱਲ ਨਹੀਂ ਆਣ ਦੇਣੀ, ਉਹਨੇ ਸਾਰਾ ਜਿਹੜੀ ਤੁਹਾਨੂੰ ਤੁੱਕਾ ਸੁਣਾਉਣੀ ਆ ਉਹਨਾਂ ਨੇ। ਪਰ ਇਹ ਬੰਦੇ ਸਾਰੇ ਠੱਗ ਹੈ, ਸਰਾਸਰ ਮਤਲਬ ਬਨਾਰਸ ਦੇ ਠੱਗ ਹੈ ਸਾਰੇ ਜਿਹੜੇ ਬੰਦੇ।
ਹਰ ਕੇ ਸੰਤ ਨਾ ਆਖੀਏ ਬਨਾਰਸ ਕੇ ਠੱਗ।
ਹਾਂਜੀ,
ਬਾਈ ਪਰ ਇੱਕ ਗੱਲ ਹੋਰ ਆ, ਪਹਿਲਾਂ ਦਰੁਸਤ ਕਰ ਲਈਏ ਇਸ ਗੱਲ ਨੂੰ, ਜੇ ਸਮਝ ਲਈਏ।
ਉਹਨਾਂ ਨੇ ਇਹ ਜੋ ਤੁਹਾਡੇ ਨਾਲ ਤੁਸੀਂ ਕਹਿੰਦੇ ਠੱਗੀ ਆ, ਉਹਨਾਂ ਨੇ ਜਾਣ ਕੇ ਕੀਤੀ ਆ ਜਾਂ ਅਣਜਾਣ ਪੁਣੇ ਚ ਉਹਨਾਂ ਤੋਂ ਹੋਈ ਆ, ਤੁਹਾਨੂੰ ਕੀ ਲੱਗਦਾ?
ਦੇਖੋ ਜੀ, ਜੇ ਉਹ ਬੰਦੇ ਸੱਚੇ ਹੁੰਦੇ ਉਹ ਸਾਡੇ ਨਾਲ ਖੜਦੇ ਆ ਕੇ, ਫੋਨ ਬੰਦ ਨਾ ਕਰਦੇ ਆਪਣੇ ਜੋ। ਹਾਂਜੀ ਹਾਂ, ਤੇ ਸਾਡੇ ਨਾਲ ਕੋਈ ਕੰਟੈਕਟ ਕਰਦੇ ਵੀ ਭਾਈ ਤੁਸੀਂ ਕੋਈ ਨਾ ਘਬਰਾਓ ਨਾ, ਤੁਹਾਡੇ ਸਾਰੇ ਪੈਸੇ ਅਸੀਂ ਵਾਪਸ ਦੇਵਾਂਗੇ। ਹੁਣ ਉਹ ਕਹਿੰਦੇ ਤੁਹਾਡਾ ਤੇ ਸਾਡਾ ਕੋਈ ਲੈਣਾ ਦੇਣਾ ਨਹੀਂ ਹੈ, ਤੁਸੀਂ ਜਿਹੜੇ ਪੈਸੇ ਪਾਏ ਆ ਤੁਸੀਂ ਉਹਦੇ ਕੋਲ ਲਓ ਜਾ ਕੇ ਜਿਹਦੇ ਤੁਸੀਂ ਅਕਾਊਂਟ ਦੇ ਵਿੱਚ ਪਾਏ ਆ। ਅਸੀਂ ਤਾਂ ਉਹਨੂੰ ਜਾਣਦੇ ਨਹੀਂ ਬੰਦੇ ਨੂੰ, ਕੌਣ ਹੈਗਾ, ਕਿੱਥੇ ਦਾ ਹੈਗਾ, ਕੌਣ ਨਹੀਂ, ਸਾਨੂੰ ਨਹੀਂ ਪਤਾ ਹੈਗਾ।
ਉਹਨਾਂ ਨੇ ਤੁਹਾਨੂੰ ਕਿੱਦਾਂ, ਤੁਹਾਡੇ ਨਾਲ ਉਹਨਾਂ ਦਾ ਪਿਆਰ ਸਤਿਕਾਰ ਕਿੱਦਾਂ ਬਣਿਆ, ਰਿਸ਼ਤਾ ਬਣਿਆ ਹੋਇਆ ਸੀ ਕੋਈ ਪਿਆਰ ਦਾ?
ਹਾਂਜੀ ਹਾਂਜੀ, ਜਿੱਦਾਂ ਉਹ ਮਤਲਬ ਗੁਰਦੁਆਰਾ ਸਾਹਿਬ ਆਉਂਦੇ ਜਾਂਦੇ ਤੇ ਉਹ ਤੇ ਜਿੱਦਾਂ ਅਖੰਡ ਕੀਰਤਨੀ ਸਮਾਗਮਾਂ ਵਿੱਚ ਮਿਲਣਾ, ਤੇ ਉਹਨਾਂ ਨਾਲ ਸਾਡਾ ਮਤਲਬ ਪਿਆਰ ਸੀ ਤੇ ਉਹਨਾਂ ਨਾਲ ਸਾਡਾ ਕੰਟੈਕਟ ਹੋਇਆ। ਸਾਨੂੰ ਕਹਿੰਦੇ ਤੁਸੀਂ ਗੁਰਸਿੱਖ ਬੰਦੇ ਆ, ਸਾਨੂੰ ਉੱਥੇ ਲੋੜ ਹੈ।
ਇਹ ਸਾਰੇ ਮੈਨੂੰ ਲੱਗਦਾ ਬੰਦੇ ਹੀ ਗੁਰਸਿੱਖ ਠੱਗੇ ਆ ਜਿੰਨੇ ਹੈਗੇ, ਇਹ ਸਾਰੇ ਦਾੜੇ ਪ੍ਰਕਾਸ਼ ਆ, ਪੱਗਾਂ ਬੰਨੀਆਂ ਹੋਈਆਂ।
ਉਹ ਤਾਂ ਜਿਹੜੇ ਗੁਰਸਿੱਖ ਤਾਂ ਹੈਗੇ ਹੈਗੇ, ਜਿਹੜੇ ਮੋਨੇ ਬੰਦੇ ਉਹਨਾਂ ਨੂੰ ਧੱਕੇ ਅੰਮ੍ਰਿਤ ਛਕਾਇਆ ਵੀ ਅੰਮ੍ਰਿਤ ਛਕੋਗੇ ਤਾਂ ਤੁਸੀਂ ਜਾਓਗੇ।
ਅੱਛਾ।
ਹਾਂਜੀ, ਇਦਾਂ ਦੇ ਬੰਦੇ ਹੈਗੇ। ਫਿਰ ਉਹਨਾਂ ਨੇ ਸਾਰਿਆਂ ਨੇ ਆਪਣੇ ਬਾਲ ਕਟਾ ਤੇ ਕਿਸੇ ਨੇ ਕੁਝ ਨੇ ਕੁਝ ਕਰ ਲਿਆ, ਉਹ ਸਾਰੇ ਮਤਲਬ ਪਤਿਤ ਹੋ ਗਏ ਸਾਰੇ ਉਹ। ਹਾਂ।
ਕਿੰਨੇ ਪੈਸੇ ਤੁਹਾਡੇ, ਕਿੰਨੇ ਪੈਸੇ ਆ?
ਮੇਰੇ ਹੈਗੇ 7.5 ਲੱਖ ਰੁਪਏ।
ਮਾਤਾ ਜੀ ਤੁਹਾਡਾ?
ਮੈਂ ਤਾਂ ਤੁਹਾਨੂੰ ਪਹਿਲਾਂ ਦੱਸ ਹੀ ਚੁੱਕੀ ਆ ਵੀ ਮੇਰੇ ਪੈਸੇ 5 ਲੱਖ ਰੁਪਈਆ ਆ।
ਤੁਹਾਡਾ ਵੀਰੇ?
ਮੇਰਾ 8 ਲੱਖ ਹੈ ਜੀ।
ਤੁਹਾਡਾ?
ਸਾਡਾ 5 ਲੱਖ ਹੈ ਜੀ।
ਤੁਹਾਡਾ ਜੀ?
ਮੇਰਾ 8 ਲੱਖ ਹੈ ਜੀ।
ਅੱਛਾ, ਤੁਹਾਡਾ ਬਾਈ ਜੀ?
7.5 ਲੱਖ ਜੀ।
ਤੁਹਾਨੂੰ ਵੀ ਕੀਰਤਨ ਦੇ ਉੱਚ ਲੈ ਕੇ ਜਾਣਾ ਸੀ?
ਹਾਂਜੀ ਹਾਂਜੀ, ਮੈਂ ਗੁਰਦੁਆਰਾ ਸਾਹਿਬ ਪਾਵਰ ਕਲੋਨੀ ਗੁਰਦੁਆਰਾ ਸਾਹਿਬ ਡਿਊਟੀ ਕਰਦਾ ਜੀ ਗ੍ਰੰਥੀ ਸਿੰਘ ਦੀ।
ਤੁਹਾਨੂੰ ਕਿੱਥੇ ਮਿਲ ਗਏ ਉਹ ਬੰਦੇ?
ਮੈਨੂੰ ਪ੍ਰਿਤਪਾਲ ਸਿੰਘ ਅਨੰਦਪੁਰ ਸਾਹਿਬ ਵਾਲੇ ਜਿਹੜੇ ਉਹਨਾਂ ਦੇ ਚਲਾ ਰਹੇ ਨੇ ਅਕੈਡਮੀ ਵਗੈਰਾ, ਇਹਨਾਂ ਨੇ ਬਿਜਲੀ ਬੋਰਡ ਵਾਲਿਆਂ ਦਾ ਹੋਣ ਕਰਕੇ ਥਰਮਲ ਪਲਾਂਟ ਦੇ ਵਿੱਚ ਇਹਨਾਂ ਰਾਹੀਂ ਮੇਰਾ ਸੰਪਰਕ ਹੋਇਆ।
ਉਹ ਜੌਬ ਕਰ ਰਹੇ ਆ ਪੱਕੇ? ਗਵਰਨਮੈਂਟ ਜੌਬ ਕਰ ਰਹੇ ਆ?
ਗਵਰਨਮੈਂਟ ਜੌਬ ਕਰ ਰਿਹਾ, ਬਿਜਲੀ ਬੋਰਡ ਦੇ ਵਿੱਚ ਜੇਈ ਲੱਗੇ ਹੋਇਆ ਜੀ, ਉਹਨਾਂ ਦੇ ਰਾਹੀਂ ਇਹ ਸਾਰਾ ਕੁਝ ਹੋਇਆ ਜੀ।
ਪਰ ਉਹ ਤਾਂ ਬਾਈ ਗਵਰਨਮੈਂਟ ਜੌਬ ਵਾਲੇ ਤਾਂ ਰੱਜੇ ਪੁੱਜੇ ਹੋਣੇ ਆ, ਉਹਨਾਂ ਨੂੰ ਕੀ ਲੋੜ ਸੀ ਪੈਸਿਆਂ ਦੀ?
ਬਸ ਤੁਹਾਨੂੰ ਪਤਾ ਕਲਯੁੱਗ ਦਾ ਇੰਨਾ ਪਹਿਰਾ ਜੀ, ਇਹ ਜਿਹੇ ਜਿਹੜੇ ਲੋਕਾਂ ਦਾ ਨਹੀਂ ਜਿਨ੍ਹਾਂ ਦਾ ਸਰਦਾ। ਤੁਸੀਂ ਕੋਠੀ ਦੇਖੋਗੇ ਜਾ ਕੇ, ਤੁਸੀਂ ਕਹੋਗੇ ਵਾਹ ਜੇਈ ਸਾਹਿਬ ਦੀ ਕੋਠੀ ਹੈ ਇਹ, ਉਹ ਤਾਂ ਕਿਸੇ ਮਿਨਿਸਟਰ ਦੀ ਕੋਠੀ ਲੱਗਦੀ ਹੈ, ਐਡੀ ਵੱਡੀ ਕੋਠੀ ਪਾਈ ਫਿਰਦੇ ਆ। ਹਾਂਜੀ ਹਾਂ, ਹੁਣ ਉਹ ਕੋਠੀ। ਹਾਂਜੀ ਹਾਂਜੀ।
ਤੇ ਫਿਰ ਤੁਸੀਂ ਪ੍ਰੋਸੈਸ ਲਾਇਆ ਕਦੋਂ, ਸਾਰਿਆਂ ਨੇ ਇਕੱਠੇ ਜੀ ਚੱਲਿਆ ਕੰਮ ਜਾਂ ਕਿੱਦਾਂ, ਜਾਂ ਅਲੱਗ-ਅਲੱਗ ਹੁਣ ਵੀ ਚੱਲ ਰਿਹਾ ਜਾਂ ਹੁਣ ਵੀ ਅੱਗੇ ਬੰਦੇ ਫਸ ਰਹੇ ਆ?
ਨਹੀਂ, ਹੁਣ ਨਹੀਂ ਕੋਈ ਵੀ ਨਹੀਂ ਫਸ ਰਿਹਾ, ਹੁਣ ਤਾਂ ਬਸ ਹੁਣ ਤਾਂ ਦੌੜ ਗਏ ਵੇ, ਹੁਣ ਤਾਂ ਰੋਲਾ ਪੈ ਗਿਆ ਵਾ ਸਾਰਾ, ਲਾਸਟ ਸਾਡਾ ਹੀ ਹੈ। ਤੇ ਅਸੀਂ ਹੁਣ ਸਾਰੇ ਹੁਣ ਦਰਖਾਸਤਾਂ ਦੇ ਰਹੇ ਹਾਂ ਹੌਲੀ ਹੌਲੀ ਕਰਕੇ, ਤੇ ਅੱਗੇ ਹੁਣ ਦੇਖੋ।
ਕਿੱਥੇ ਦਰਖਾਸਤਾਂ ਦਿੱਤੀਆਂ, ਕਿੱਥੇ ਕਿੱਥੇ ਤੱਕ ਤੁਸੀਂ ਗਏ?
ਰੋਪੜ SSP ਦਫ਼ਤਰ ਦਿੱਤੀ ਹੈ ਤੇ ਅਸੀਂ ਫਿਰ ਉਹਦੇ ਮਨਪ੍ਰੀਤ ਸਿੰਘ ਖੁਰਾਨੇ ਦੇ ਖਿਲਾਫ ਵੀ ਦੇਤੀ ਵੀ ਹੈ, ਉਹ 36 ਥਾਣੇ ਦੇ ਵਿੱਚ ਹੈ ਤੇ ਬਸ।
ਉਹ ਬੰਦੇ ਫਰਾਰ ਆ ਹੁਣ?
ਬੜਾ ਫਰਾਰ ਹੈ ਜੀ ਸਾਰੇ।
ਤੁਹਾਨੂੰ ਵੀ ਨਹੀਂ ਮਿਲਦੇ, ਪੁਲਿਸ ਨੂੰ ਵੀ ਨਹੀਂ?
ਨਹੀਂ ਨਹੀਂ ਨਹੀਂ, ਕਿਸੇ ਨੇ ਪੁਲਿਸ ਨੂੰ ਵੀ ਨਹੀਂ। ਪੁਲਿਸ ਸਾਨੂੰ ਪੁੱਛਦੀ ਹੈ ਵੀ ਦੱਸੋ ਸਾਨੂੰ, ਅਸੀਂ ਫੜਦੇ ਹਾਂ ਉਹਨਾਂ ਨੂੰ, ਸਾਨੂੰ ਦੱਸੋ ਲਿਆ ਵੀ ਕਿੱਥੇ ਹੈਗੇ ਉਹ। ਹਾਂਜੀ।
ਤੇ ਹੁਣ ਫਿਰ ਜਿਹੜੇ ਅਖੰਡ ਕੀਰਤਨੀ ਜਥੇ ਵਾਲੇ ਸਮਾਗਮ ਆ, ਉਹਨਾਂ 'ਚ ਵੀ ਨਹੀਂ ਲੱਭਦੇ?
ਨਹੀਂ ਨਹੀਂ ਨਹੀਂ, ਉਹ ਕਹਿੰਦੇ ਸਾਡਾ ਕੋਈ ਲੈਣਾ ਦੇਣਾ ਨਹੀਂ ਇਸ ਬੰਦਿਆਂ ਨਾਲ, ਇਹਨਾਂ ਨਾਲ ਵੀ ਅਸੀਂ ਨਹੀਂ ਜਾਣਦੇ ਬੰਦਿਆਂ ਨੂੰ ਕੌਣ ਹੈ ਕੌਣ ਨਹੀਂ। ਹਾਂਜੀ।
ਤੇ ਜਿੰਨੇ ਵੀ ਠੱਗੀ ਹੋਈ ਹੈ ਸਾਰੀ ਇਹ ਪ੍ਰਿਤਪਾਲ ਨੇ ਜਾਣ ਬੁੱਝ ਕੇ ਕੀਤੀ ਵੀ ਹੈ ਜੇ।
ਇਹ ਲਗਭਗ ਤੁਹਾਡੀ ਸਾਰੇ 10-15 ਜਣਿਆਂ ਨਾਲ ਕਿੰਨੀ ਕੁ ਠੱਗੀ ਹੋ ਗਈ?
ਇਹ ਜੀ ਹੋਣਾ ਹੀ ਹੈ ਸਾਰਿਆਂ ਦਾ 10-15 ਜਣਿਆਂ ਦਾ 4-5 ਕਰੋੜ ਦਾ ਹੋਊਗਾ ਜੀ।
4-5 ਕਰੋੜ ਹੋਊਗਾ।
ਵੈਸੇ ਉਹਦਾ ਸਾਰਾ ਟੋਟਲ ਹੈ।
150 ਬੰਦਾ ਜੀ ਜਨਾਬ।
ਤੁਸੀਂ ਵੀ ਬਾਪੂ ਜੀ ਝਾਂਸੇ ਜਾ ਗਏ?
ਇਸੇ ਵਿੱਚ ਹੈ ਜੀ।
ਤੁਸੀਂ ਆਪ ਜਾਣਾ ਸੀ, ਕਿਹਨੇ ਜਾਣਾ ਸੀ?
30 ਲੱਖ ਮੇਰੇ ਪੋਤੇ ਪੋਤੀਆਂ ਦੀਆਂ, ਨੂੰਹਾਂ ਦੀਆਂ ਦੋ।
ਉਹਨਾਂ ਦੇ ਨਾਲ 35 ਲੱਖ ਰੁਪਏ ਦੀ ਠੱਗੀ ਮੇਰੇ ਨਾਲ।
ਨਹੀਂ, ਇੱਕ ਹੋਰ ਮੈਂ ਗੱਲ ਸਮਝਣਾ ਚਾਹੁੰਦਾ ਵੀ ਤੁਸੀਂ ਆਪ ਲੱਭਦੇ ਲੱਭਦੇ ਗਏ ਸੀ ਵੀ ਅਸੀਂ ਬਾਹਰ ਜਾਈਏ, ਕੋਈ ਬੰਦਾ ਮਿਲ ਜੇ?
ਨਹੀਂ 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 ਨਹੀਂ, ਉਹਨਾਂ ਨੇ ਕੰਟੈਕਟ ਕਰਿਆ ਵੀ ਤੁਸੀਂ ਜਾਣਾ ਚਾਹੁੰਦੇ ਆ, ਵੀ ਅਸੀਂ ਲੈ ਕੇ ਜਾ ਰਹੇ ਹਾਂ, ਸਾਨੂੰ 100% ਤੁਹਾਡਾ ਵੀਜ਼ਾ ਲੱਗੂਗਾ, ਸਾਨੂੰ ਗੁਰਸਿੱਖ ਬੰਦੇ ਚਾਹੀਦੇ ਆ US ਵਾਸਤੇ ਜੋ ਉੱਥੇ ਜਾ ਕੇ ਪ੍ਰਚਾਰ ਕਰਨ।
ਨਹੀਂ, ਇੱਕ ਤਾਂ ਬੰਦੇ ਉਹ ਜਿੱਦਾਂ ਹੁੰਦੇ ਆ ਨਾ, ਚੱਲਦਾ ਕਿ MLM ਦਾ ਕੰਮ ਚੱਲਦਾ ਵੀ ਮੈਂਬਰ ਬਣਾਉਣੇ ਆ ਜੀ ਤੁਹਾਨੂੰ, ਪਹਿਲਾਂ ਗੱਲਾਂ ਜੀਆਂ ਕਰਨਗੇ, ਫਿਰ ਆਪਣਾ ਆਈਡੀਆ ਦੱਸਣਗੇ ਵੀ ਇੱਦਾਂ ਬਣਾਓ ਜੀ ਤੁਸੀਂ, ਅੱਗੇ ਬੰਦੇ ਜੋੜੋ। ਉਹ ਤਾਂ ਆਪੇ ਮਿਲ ਜਾਂਦੇ ਹੁੰਦੇ ਆ ਕੇ। ਏਜੰਟਾਂ ਨੂੰ ਅਸੀਂ ਆਪ ਲੱਭਦੇ ਜਾਂਦੇ ਹੁੰਦੇ ਆ। ਕਿਹੜੇ ਤਰੀਕੇ ਮਿਲੇ ਤੁਹਾਨੂੰ?
ਉਹ ਸਾਨੂੰ ਜਿੱਦਾਂ ਗੁਰਦੁਆਰਾ ਸਾਹਿਬ ਆਉਣ ਜਾਣ ਦਾ, ਗੁਰਦੁਆਰਾ ਸਾਹਿਬ ਉਹਨਾਂ ਨੂੰ ਮਿਲੇ, ਉਹ ਸਾਨੂੰ ਪੁੱਛਣ ਲੱਗੇ ਵੀ ਤੁਸੀਂ ਜਾਣਾ ਚਾਹੁੰਦੇ ਆ, ਵੀ ਸਾਡੇ ਕੋਲ ਇੱਦਾਂ ਸਕੀਮ ਹੈਗੀ ਹੈ R1 ਵੀਜ਼ੇ ਦੇ ਥਰੂ ਤੇ ਅਸੀਂ US ਲੈ ਕੇ ਜਾਣਾ ਚਾਹੁੰਦੇ ਹਾਂ ਗੁਰਸਿੱਖ ਬੰਦਿਆਂ ਨੂੰ। ਤੇ ਜਿਹੜਾ ਕੋਈ ਨਹੀਂ ਗੁਰਸਿੱਖ ਹੈਗਾ, ਜਿੱਦਾਂ ਕੋਈ ਮੋਨਾ ਬੰਦਾ ਹੈ, ਉਹਨੂੰ ਅੰਮ੍ਰਿਤ ਛਕਣਾ ਪੈਣਾ ਤੇ ਸਰਟੀਫਿਕੇਟ ਚਾਹੀਦਾ, ਪੰਜ ਪਿਆਰੀ ਨਾਲ ਫੋਟੋ ਚਾਹੀਦੀ ਹੈ ਤੇ ਉਹ ਵੀ ਜਾ ਸਕਦੇ ਆ।
ਪ੍ਰਿਤਪਾਲ ਸਿੰਘ ਜਿਹੜਾ ਹੈਗਾ, ਉਹ ਇਹ ਮੁੰਡਾ ਹਰਮਨ ਸਿੰਘ ਹੈ, ਇਹਦੇ ਪਿਤਾ ਜੀ ਵੀ ਡੇਲੀ ਗੁਰਦੁਆਰਾ ਸਾਹਿਬ ਜਾਂਦੇ ਸੀ 12 ਵਜੇ, ਉਹ ਵੀ ਗੁਰਦੁਆਰਾ ਸਾਹਿਬ ਆਉਂਦਾ ਸੀ। ਉਹ ਕਿਸ ਤਰ੍ਹਾਂ ਮਿਲਿਆ, ਜੇ ਤੁਸੀਂ ਗੱਲ ਪੁੱਛ ਰਹੇ ਹੋ ਵਾਰ-ਵਾਰ ਕਿ ਕਿਸ ਤਰ੍ਹਾਂ ਠੱਗਿਆ ਗਿਆ। ਸਵੇਰੇ ਉਹ ਬੰਦਾ ਜਦੋਂ ਤੱਕ ਅਰਦਾਸ ਨਹੀਂ ਹੁੰਦੀ, ਪ੍ਰਸ਼ਾਦ ਨਹੀਂ ਵਰਤਦਾ, ਉਦੋਂ ਤੱਕ ਕਿਸੇ ਨਾਲ ਗੱਲ ਨਹੀਂ ਕਰਦਾ। ਜਦੋਂ ਪ੍ਰਸ਼ਾਦ ਛਕ ਕੇ ਪ੍ਰਿਤਪਾਲ ਸਿੰਘ ਆਉਂਦਾ ਹੱਥ ਧੋ ਕੇ, ਤੇ ਉਹਨੂੰ ਕਹਿੰਦਾ, ਹਰਵਿੰਦਰ ਸਿੰਘ, ਅੱਜ ਮਹਾਰਾਜ ਦਾ ਹੁਕਮ ਹੋਇਆ ਵੀ ਤੁਹਾਡਾ ਬੇੜਾ ਪਾਰ ਕਰ ਦਈਏ, ਅਮਰੀਕਾ ਭੇਜ ਦਈਏ ਤੁਹਾਨੂੰ, ਤੁਹਾਨੂੰ ਜ਼ਰੂਰਤ ਹੈ।
ਅਮਰੀਕਾ ਭੇਜ ਦਿਆ ਤੁਹਾਨੂੰ,
ਇਸ ਢੰਗ ਦੇ ਨਾਲ ਲੋਕਾਂ ਨੂੰ ਠੱਗਿਆ। ਫਿਰ ਦੱਸੋ, ਜਿਹੜਾ ਬੰਦਾ ਤਖਤ ਸਾਹਿਬ ਦੇ ਵਿਹੜੇ ਵਿੱਚ ਖੜ੍ਹ ਕੇ ਐਸੀ ਗੱਲ ਕਰੂਗਾ, ਉਹ ਤੇ ਵਿਸ਼ਵਾਸ ਕਿਵੇਂ ਨਾ ਕਰੂਗਾ ਬੰਦਾ?
ਵੇਖ ਦਿਖਾਇਓ ਜਗਤ ਕੋ ਲੋਗਨ ਕੋ ਵਸ ਕੀਨ।
ਗੁਰਦੁਆਰਾ ਦੇ ਵਿੱਚ ਖੜ ਕੇ ਬੋਲਿਆ ਜੀ, ਗੁਰਦੁਆਰਾ ਸਾਹਿਬ ਦੇ ਵਿੱਚ ਬੋਲ ਕੇ ਉਹਨਾਂ ਨੇ ਕਿਹਾ ਵੀ ਤੁਹਾਨੂੰ ਅਸੀਂ ਵੀ ਤੁਹਾਡੀ ਜ਼ਿੰਦਗੀ ਅਸੀਂ ਸਫਲ ਬਣਾਉਣੀ, ਤੁਹਾਡੇ ਬਾਅਦ ਵੀ ਮਹਾਰਾਜ ਦਾ ਹੁਕਮ ਹੋਇਆ ਵੀ ਤੁਹਾਡਾ ਬੇੜਾ ਪਾਰ ਕਰ ਦਈਏ। ਗੁਰੂ ਘਰ ਦੇ ਵਿੱਚ ਖੜ ਕੇ ਉਹਨਾਂ ਨੇ ਆਨੰਦਪੁਰ ਸਾਹਿਬ ਇਹ ਬੋਲਿਆ ਕੇਸਗੜ੍ਹ ਸਾਹਿਬ 'ਚ, ਤਾਂ ਫਿਰ ਬੰਦੇ ਠੱਗੇ ਗਏ ਜੀ।
15-20 ਜਣਿਆਂ ਦਾ ਬੇੜਾ ਡੋਬਤਾ।
ਹਾਂਜੀ, ਹੁਣ ਤੱਕ ਘਰਾਂ ਦੇ ਘਰ ਬਰਬਾਦ ਕਰਤੇ ਜੀ। ਉਹ ਖੁਦ ਸਰਕਾਰੀ ਪੋਸਟ ਹੋਣ ਦੇ ਬਾਵਜੂਦ ਵੀ ਉਹਦਾ ਕਿ ਢਿੱਡ ਫੇਰ ਨਹੀਂ ਭਰ ਰਿਹਾ ਜੀ। ਔਰ ਬੇਟਾ ਐਡਵੋਕੇਟ ਦੀ ਪੋਸਟ ਤੇ ਦਾ, ਜੋ ਕਿ ਉਹਦੇ ਖਾਤੇ ਵਿੱਚ 1 ਕਰੋੜ ਦੇ ਕਰੀਬ ਰੁਪਏ ਪੈਸੇ ਵਾਪਸ ਵੀ ਗਏ ਹੈ, ਜੋ ਉਹਨੂੰ ਕਮਿਸ਼ਨ ਮਿਲਿਆ। ਉਹ 36 ਥਾਣੇ ਵਾਲਿਆਂ ਖੁਦ ਦੱਸਿਆ ਵੀ ਆਹ ਇੰਨੇ ਪੈਸੇ ਉਹਦੇ ਅਕਾਊਂਟ 'ਚ ਵਾਪਸ ਗਏ ਹੈ। ਤੇ ਹੁਣ ਖੁਦ ਹੱਥ ਨਹੀਂ ਫੜਾ ਰਹੀ ਹੈ ਤਾਂ ਹੈ ਕਿੱਥੇ ਹੈ ਜੀ। ਬੇਟਾ ਤਾਂ ਉਹਨੇ ਗਾਇਬ ਕਰਤਾ ਵੀ ਆਪਣਾ। ਤੇ ਜਦੋਂ ਅਸੀਂ ਮਾਤਾ ਸਾਹਿਬ ਕੋਲ ਅਕੈਡਮੀ ਓਨਰ ਸਰਜੀਤ ਕੌਰ ਨਾਲ ਗੱਲ ਕਰਦੇ, ਉਹ ਸਿੱਧੇ ਮੂੰਹ ਗੱਲ ਨਹੀਂ ਕਰਦੇ। ਉਹ ਕਹਿੰਦੇ ਤੁਸੀਂ ਜੋ ਕਰਨਾ ਕਰ ਲਓ, ਗੌਰਮੈਂਟ ਤੁਹਾਡੀ ਇਕੱਲਿਆਂ ਨਹੀਂ, ਸਾਡੀ ਸਭ ਦੀ ਗੌਰਮੈਂਟ ਹੈ।
ਹਾਂਜੀ।
ਮੰਮੀ ਨੂੰ ਕਹਿੰਦੇ ਮਾਤਾ ਸਾਹਿਬ ਕੋਲੇ ਧੀ ਹੈਗੀਆਂ, ਪੈਸੇ ਮੈਂ ਦਵਾਵਾਂਗੀ। ਸੁਰਜੀਤ ਕੌਰ ਕਹਿੰਦੀ।
ਅੱਛਾ ਜੀ, ਆਪਣੇ ਆਪ ਨੂੰ ਕਿਹਾ ਵੀ ਮੈਂ ਮਾਤਾ ਸਾਹਿਬ ਕੌਰ ਦੀ ਧੀ ਹਾਂ, ਪੈਸੇ ਮੈਂ ਦਵਾਂ
ਹਾਂਜੀ, ਦਵਾਵਾਂਗੀ, ਜ਼ਿੰਮੇਵਾਰੀ ਮੇਰੀ ਹੈ।
ਜੇ ਬਾਹਰ ਨਾ ਭੇਜ ਸਕੇ।
ਹਾਂਜੀ, ਜ਼ਿੰਮੇਵਾਰੀ ਮੇਰੀ ਹੈ। ਮੰਮੀ ਨੂੰ ਕਹਿੰਦੇ ਸੀਗੇ।
ਤੇ ਤੁਸੀਂ ਜਾਣਾ ਸੀ ਬਾਹਰ?
ਭਰਾ ਨੇ ਜਾਣਾ ਸੀਗਾ।
ਬਾਈ ਜੀ, ਫਿਰ ਇਹ 'ਚ ਆਪਣਾ ਕਸੂਰ ਕਿੰਨਾ ਸਮਝਦੇ ਹਾਂ ਆਪਾਂ? ਹੁਣ ਜੇ ਗੱਲ ਚਲੋ ਉੱਥੇ ਆਈ ਹੈ ਤਾਂ ਆਪਣੇ ਤੇ ਵੀ ਝਾਤੀ ਮਾਰੀਏ।
ਅਸੀਂ ਵਿਸ਼ਵਾਸ ਕੀਤਾ ਜੀ, ਸਾਡਾ ਕਸੂਰ ਇਹ ਹੈ ਵੀ ਅਸੀਂ ਉਹਨਾਂ ਤੇ ਵਿਸ਼ਵਾਸ ਕਰ ਬੈਠੇ, ਗੁਰੂ ਦੇ ਨਾਂ ਤੇ ਅਸੀਂ ਉਹਨਾਂ ਤੇ ਵਿਸ਼ਵਾਸ ਕਰ ਬੈਠੇ ਆ।
ਵਿਸ਼ਵਾਸ ਕੀਤਾ ਗੁਰੂ ਨੂੰ ਮੁੱਖ ਰੱਖਦੇ, ਗੁਰੂ ਦੇ ਮੋਢੇ ਤੇ ਮੋਢੇ ਰੱਖ ਕੇ ਬੰਦੂਕ ਚਲਾਈ ਹੈ। ਬਸ ਗੁਰੂ ਕੇ ਕਰਕੇ, ਬਸ ਗੁਰੂ ਦਾ ਹਰ ਅਸੀਂ ਇੱਕ ਵਾਰੀ ਉਹਨਾਂ ਕੋਲ ਗਏ ਵੀ ਆ, ਅਸੀਂ ਕਿਹਾ ਸਾਡੇ ਪੈਸੇ ਵਾਪਸ ਕਰ ਦਿਓ, ਅਸੀਂ ਨਹੀਂ ਜਾਣਾ ਬਾਹਰ।
ਨਾ ਨਾ ਕਰਦੇ ਆ ਵਿਸ਼ਵਾਸ ਕਰ ਬੈਠੇ।
ਉਹ ਕਹਿੰਦੇ ਨਹੀਂ, ਤੁਹਾਡੇ ਪੈਸੇ ਨਹੀਂ ਵਾਪਸ ਹੋਣੇ, ਸਾਡੇ ਤੇ ਵਿਸ਼ਵਾਸ ਕਰੋ, ਗੁਰੂ ਤੇ ਵਿਸ਼ਵਾਸ ਦਾ ਹੁਕਮਨਾਮਾ ਸਾਹਿਬ ਲਿਆ, ਉਹ 'ਚ ਹੁਕਮ ਵੀ ਇਹੀ ਆਇਆ ਵੀ ਤੁਸੀਂ ਸਾਰੇ ਬਾਹਰ ਜਾਓਗੇ ਤੇ ਜੇ ਨਹੀਂ ਗਏ ਤੁਸੀਂ ਜਿੰਨਾ ਪੈਸਾ।
ਹੁਕਮਨਾਮਾ ਵੀ ਲਿਆ?
ਹਾਂ, ਹੁਕਮਨਾਮਾ ਵੀ। ਕਹਿੰਦੇ ਜੇ ਤੁਸੀਂ ਜੇ ਅਸੀਂ ਪੈਸੇ ਨਹੀਂ ਵਾਪਸ ਕਰਾਂਗੇ ਤਾਂ ਅਸੀਂ ਆਪਣਾ ਘਰ-ਬਾਰ ਵੇਚ ਦਾਂਗੇ, ਸਾਰਾ ਕੁਝ ਵੇਚ ਦਾਂਗੇ, ਤੁਹਾਡੇ ਪੈਸੇ ਨਹੀਂ ਮਰਦੇ ਸਾਰੇ।
ਕੀ ਪਤਾ ਹੁਣ ਵੇਚਣ ਲਾਇਆ ਹੋਵੇ ਬਾਈ ਹਲੇ ਬਾਈ ਜੀ।
ਨਹੀਂ ਨਹੀਂ ਨਹੀਂ, ਕੋਈ ਉਹ ਭੱਜਣ ਨੂੰ ਲਾਇਆ ਵਾ, ਭੱਜਣ ਲਈ ਲਾਇਆ ਵਾ, ਭੱਜਣ ਲਈ ਲਾਇਆ ਵਾ।
ਸੋ ਇਹ ਕਹਾਣੀ ਠੱਗੀ ਦੀ ਬੜੀ ਅਲੱਗ ਕਹਾਣੀ ਆ, ਧਰਮ ਦੇ ਨਾਂ ਤੇ ਠੱਗੀ ਆ। ਗੁਰਦੁਆਰਾ ਸਾਹਿਬ ਦੇ ਵਿੱਚ ਵੀ ਜੇ ਕੋਈ ਤੁਹਾਡੇ ਨਾਲ ਮੋਢਾ ਜੋੜ ਕੇ ਬਹਿ ਜਾਏ, ਗੋਡੇ ਨਾਲ ਗੋਡਾ ਜੋੜ ਕੇ ਬਹਿ ਜਾਏ, ਤਾਂ ਤੁਹਾਨੂੰ ਕਹੇ ਵੀ ਮਹਾਰਾਜ ਦਾ ਹੁਕਮ ਆਇਆ ਭਾਈ ਤੁਹਾਡਾ ਬੇੜਾ ਪਾਰ ਕਰ ਦਈਏ, ਤਾਂ ਭਰੋਸਾ ਨਾ ਕਰ ਲਿਓ। ਇਹ ਤਰਕੀਬਾਂ ਹੁਣ ਬੇੜੇ ਪਾਰ ਕਰਨ ਦੀਆਂ ਨਹੀਂ, ਬੇੜੇ ਪਾਰ ਕਰਨ ਵਾਲੇ ਆਪ ਸੱਚੇ ਪਾਤਸ਼ਾਹ ਮਹਾਰਾਜ ਆ। ਸੋ ਉੱਥੇ ਬਹਿ ਕੇ ਕੋਈ ਤੁਹਾਡੇ ਨਾਲ ਜੇ ਬੇੜੇ ਪਾਰ ਕਰਨ ਦੀਆਂ ਗੱਲਾਂ ਕਰਦਾ, ਹੋ ਸਕਦਾ ਤੁਹਾਡਾ ਬੇੜਾ ਗਰਕ ਕਰਨ ਦੀ ਉਹ ਗੱਲ ਕਰ ਰਿਹਾ ਹੋਵੇ। ਸੋ ਕਿਤੇ ਅੰਨੇ ਨਾ ਹੋ ਜਿਓ, ਸ਼ਰਧਾ ਦੇ ਨਾਲ ਗਿਆਨ ਦੀ ਬੜੀ ਜ਼ਰੂਰਤ ਹੈ। ਆਪਣੇ ਗਿਆਨ ਨੂੰ ਲਾ ਕੇ ਪਰਖ ਜ਼ਰੂਰ ਲਿਓ ਸਾਹਮਣੇ ਵਾਲੇ ਬੰਦਿਆਂ ਨੂੰ, ਕਿਉਂਕਿ ਬਨਾਰਸ ਦੇ ਠੱਗ ਅੱਜ ਵੀ ਸਿੱਖਾਂ ਦੇ ਭੇਸ ਵਿੱਚ ਜਾਂ ਧਰਮ ਦੇ ਬਾਣੇ ਪਾ ਕੇ ਘੁੰਮ ਰਹੇ ਆ, ਜਿਹਦੀ ਠੱਗੀ ਦਾ ਸ਼ਿਕਾਰ ਇਹ ਲੋਕ ਦੱਸ ਰਹੇ ਆ ਕਿ ਅਸੀਂ ਹੋਏ ਆ। ਤੇ ਹੁਣ ਇਹਨਾਂ ਲੋਕਾਂ ਨੂੰ ਇਨਸਾਫ ਮਿਲੇਗਾ ਜਾਂ ਨਹੀਂ ਮਿਲੇਗਾ, ਜਾਂ ਫਿਰ ਇਹ ਠੱਗੀਆਂ ਧਰਮ ਦੇ ਨਾਂ ਤੇ ਜਾਂ ਹੋਰ ਬਹੁਤ ਸਾਰੀਆਂ ਜੋ ਕਹਾਣੀਆਂ ਇੱਥੇ ਲੋਕਾਂ ਦੇ ਨਾਲ ਚੱਲ ਰਹੀਆਂ, ਇਹ ਚੱਲਦੀਆਂ ਰਹਿਣਗੀਆਂ। ਇਹਨਾਂ ਨੇ ਵੀ ਪੁਲਿਸ ਪ੍ਰਸ਼ਾਸਨ ਦਾ ਦਰਵਾਜ਼ਾ ਖੜਕਾਇਆ ਜਾ ਕੇ, FIRਾਂ ਵੀ ਕਰਾਈਆਂ, ਪਰ ਲੋਕ ਜਿਹੜੇ ਹੈਗੇ ਆ ਉਹ ਫਰਾਰ ਹੈ। ਕਦੋਂ ਕਦੋਂ ਦੋਸ਼ੀਆਂ ਨੂੰ ਸਜ਼ਾ ਮਿਲੂਗੀ, ਇਹ ਦੇਖਣ ਵਾਲੀ ਗੱਲ ਰਹੂਗੀ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, punjabi lok channel.